ਹਾਂਜੀ, ਹੁਣ ਜਿਹੜੀ ਕਿ mankirt Aulakh ਨੂੰ ਲੈ ਕੇ ਬਾਈ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਘੱਟੋ ਘੱਟ ਹੁਣ ਘਰਾਂ ਦੇ ਵਿੱਚ ਜਾ ਕੇ ਦੋ ਕਰੋੜ ਰੁਪਈਆ ਵੰਡਤਾ, ਜਿਹਦੇ ਵਿੱਚ ਇੱਕ ਹੁਣ ਤੱਕ ਦੀ ਜੋ ਅਪਡੇਟ ਆ ਉਹ ਵੀ ਆਈ ਹੈ ਸਾਹਮਣੇ। ਤੇ ਪਰ ਬਈ ਲੱਖਾਂ ਹੀ ਘਰਾਂ ਦੇ ਵਿੱਚ ਪੈਸੇ ਵੰਡ ਚੁੱਕੇ, ਤੇ ਹੁਣ ਆਪਾਂ ਕਹਿ ਦਈਏ ਵੀ ਦੋ ਕਰੋੜ ਰੁਪਈਆ ਵੰਡਤਾ ਤੇ ਤਿੰਨ ਕਰੋੜ ਹੋਰ ਰੁਪਈਆ ਵੰਡਣਾ। ਬਾਕੀ ਟਰੈਕਟਰ ਦੇਣੇ ਆ ਜਿਹੜੇ, ਉਹ ਬਾਅਦ ਦੀ ਗੱਲ ਆ ਹਨਾ। ਦਸ ਟਰੈਕਟਰ ਦੇਤੇ, ਹੁਣ ਜਦੋਂ ਫੇਰ ਜਾਣਗੇ, ਜਿਹੜੀ ਹੁਣ ਤੱਕ ਦੀ ਅਪਡੇਟ ਆ, ਤਾਂ ਫੇਰ ਬਾਈ ਪੈਸੇ ਵੰਡਣਗੇ ਲੋਕਾਂ ਦੇ ਵਿੱਚ ਆ ਕੇ ਵੀ ਜਿੰਨੇ ਵੀ ਹੜ੍ਹ ਪੀੜਤ ਆ। ਉਹਨਾਂ ਨੇ ਇਹੀ ਸਾਰੇ ਪੰਜਾਬ ਨੂੰ ਦਰਦ ਜਤਾਇਆ, ਸਾਰੇ ਪੰਜਾਬ ਲਈ ਵੀ ਮੈਂ ਤੁਹਾਡੇ ਨਾਲ ਖੜਾ। ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਕੋਈ ਕਲਾਕਾਰ ਦੇਖ ਰਹੇ ਆ ਜਿਹੜਾ ਘਰਾਂ ਦੇ ਵਿੱਚ ਜਾ ਜਾ ਕੇ, ਨਾਲੇ ਬਾਈ ਭਾਵੁਕ ਤਾਂ ਹੋ ਹੀ ਜਾਂਦਾ ਬੰਦਾ ਹਾਲਾਤ ਦੇਖ ਕੇ, ਜਿਹਨੂੰ ਪੰਜਾਬ ਦਾ ਦਰਦ ਆ। ਮੈਂ ਜ਼ਿੰਦਗੀ ਦੇ ਵਿੱਚ ਉਹੀ ਇਨਸਾਨ ਨੂੰ ਮੰਨਦਾ ਜਿਹੜਾ ਕਿ ਅੱਜ ਤੱਕ ਇਹ ਲੀਡਰਾਂ ਨੇ ਵੀ ਨਹੀਂ ਕੀਤਾ। ਵੱਡੇ ਵੱਡੇ ਲੀਡਰ, ਤੁਸੀਂ ਵੀ ਜ਼ਰੂਰ ਕਮੈਂਟ ਕਰੋ ਜੇ ਕਿਸੇ ਲੀਡਰ ਨੇ ਘਰੇ ਜਾ ਕੇ ਪੈਸੇ ਐਂ ਵੰਡੇ ਆ ਹੜ੍ਹ ਪੀੜਤਾਂ ਲੋਕਾਂ ਨੂੰ। ਆਪਦੀ ਕਮਾਈ ਚੋਂ ਲਾ ਲਓ, ਕੋਈ ਟੀਮ ਦੇ ਵਿੱਚੋਂ ਵੀ ਮਿਲ ਕੇ ਸਾਰਿਆਂ ਨੇ ਜੋ ਵੀ ਲਾ ਲਓ, ਆਪਾਂ ਕਿਵੇਂ ਵੀ ਕਰਿਆ, ਪਰ ਪੰਜਾਬ ਦੇ ਵਿੱਚ ਬਈ ਜਿਹੜੇ ਹੜ੍ਹ ਪੀੜਤ ਲੋਕ ਆ, ਜਦੋਂ ਕਿਤੇ ਜਾਂਦਾ ਕੋਈ ਵੀਡੀਓ ਦੇਖ ਲਓ, ਭਾਵੁਕ ਤਾਂ ਹੁੰਦਾ ਹੀ ਹੁੰਦਾ। ਤੇ ਹੁਣ ਆਪਾਂ ਵੀਡੀਓ ਤੇ ਸੁਣਾਉਣੇ ਆ ਤੁਹਾਨੂੰ ਵੀ ਘਰਾਂ ਦੇ ਘਰਾਂ ਦੇ ਵਿੱਚ ਬਈ ਜਿਹੜੇ ਕਿ ਬੁਰੇ ਹਾਲ ਹੋਏ ਪਏ ਆ, ਘਰਾਂ ਦੇ ਘਰ ਪਾਣੀ ਨੇ ਰੋੜ ਤੇ ਜ਼ਮੀਨਾਂ ਤਬਾਹ ਕਰਤੀਆਂ, ਤੇ ਕਈ ਤਾਂ ਜਾਨਾਂ ਵੀ ਚਲੀਆਂ ਗਈਆਂ, ਛੱਤਾਂ ਥੱਲੇ ਆ ਗਏ, ਤੇ ਪਸ਼ੂ ਡੰਗਰ ਵੀ ਵਹਿ ਗਿਆ ਪਾਣੀ ਦੇ ਵਿੱਚ। ਤਾਂ ਹੁਣ ਤੱਕ ਦੀ ਅਪਡੇਟ ਜਿਹੜੀ ਕਿ ਬਈ ਵੀਡੀਓ ਸੁਣਨ ਵਾਲੀਆਂ ਸਾਰੀਆਂ ਹੀ, ਜਿਹੜੀਆਂ ਵੀਡੀਓ ਦੋ ਦਿਖਾਵਾਂਗੇ ਆਪਾਂ ਤੁਹਾਨੂੰ mankirt Aulakh ਦੀਆਂ, ਜਿਹੜਾ ਕਿ ਬਈ ਉੱਥੇ ਪੈਸੇ ਵੰਡਦਾ ਵੀ ਦਿਖਾਵਾਂਗੇ, ਤੇ ਜਿੱਥੇ ਜਾਂਦਾ ਉਸ ਪਰਿਵਾਰ ਨਾਲ ਮਿਲਦਾ, ਭਾਵੁਕ ਹੁੰਦਾ, ਸਾਰੀਆਂ ਗੱਲਾਂ ਬਾਤਾਂ ਕਰਦੇ ਆ ਸਾਂਝੀਆਂ। ਚੈਨਲ ਤੇ ਬਣੇ ਰਹੋ।
ਆ ਵੇਖ ਲਓ ਜੀ ਇੱਧਰ ਨੂੰ।
ਹੈਂ, ਕੀ ਹੋਇਆ ਕੀ ਆ?
ਆ ਵੇਖੋ, ਸਾਰਾ ਕੁਝ ਢਾਹ ਗਿਆ ਮੇਰਾ, ਸਾਰਾ ਕੁਝ।
ਇੱਥੋਂ ਬੰਨ ਟੁੱਟ ਗਿਆ ਜੀ।
ਆ ਵੇਖੋ ਜੀ, ਮੇਰਾ ਸਾਰਾ ਕੁਝ ਕੁਛ ਨਹੀਂ ਗਰੀਬਣੀ ਦਾ ਰਿਹਾ। ਘਰ ਵਾਸਤੇ ਤੇ ਨਹੀਂ ਆ।
ਨਹੀਂ, ਇੱਕ ਇੱਕ ਉਹ ਉਹ ਘਰ ਸੀ, ਉਹ ਹੋਰ ਘਰ ਸੀ। ਉਹ ਹੈ ਇਹ ਵਾਲਾ ਘਰ।
ਹਾਂਜੀ ਹਾਂਜੀ, ਉਹ ਉਹਨਾਂ ਦਾ ਘਰ ਹੈ, ਉਹਨਾਂ ਦਾ ਘਰ ਹੈ। ਮੇਰੇ ਘਰ ਵਾਲਾ ਮੈਂ ਸਿਰ ਤੇ ਨਹੀਂ ਜੀ, ਮੈਂ ਏਦਾਂ ਬੱਚੇ ਪਾਲੇ ਪਹਿਲੇ ਜਵਾਨੀ ਵੇਲੇ।
ਕੋਈ ਨਹੀਂ, ਬੱਚੇ ਤੁਹਾਡੇ ਆ, ਤੁਹਾਡੇ ਨਾਲ ਆ, ਸਾਰਾ ਪੰਜਾਬ ਡਟ ਕੇ ਖੜੂਗਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਅਸੀਂ ਆਏ ਆ, ਸਾਨੂੰ ਵੇਖ ਕੇ ਹੋਰ ਵੀ ਸਾਰੇ ਸਾਰੇ ਆਉਣਗੇ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਆ, ਆਪਾਂ ਕਿਹੜੀ ਪਾਣੀ ਥੱਲੇ ਹੁੰਦਾ।
ਠੀਕ ਹੈ ਜੀ,
ਠੀਕ ਆ, ਮੇਰੀ ਸਾਰੀ ਟੀਮ ਆ ਮੇਰੇ ਨਾਲ, ਮੇਰੇ ਭਰਾ ਨੇ ਆ, ਹੁੰਦਲ ਆ, ਅਸੀਂ ਸਾਰੇ ਅੱਜ ਸੇਵਾ ਕਰਨ ਆਏ ਆ।
ਠੀਕ ਹੈ ਜੀ,
ਠੀਕ ਆ, ਆ ਜਿਵੇਂ ਪਾਣੀ ਥੱਲੇ ਹੋਊਗਾ ਫਿਰ ਆਪਾਂ ਇਹ- ਇਹ- ਇਹਨੂੰ ਵੀ ਬਣਾਵਾਂਗੇ, ਸਾਰੇ ਬੰਦੋਬਸਤ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਕਿੰਨਾ ਕੁ- ਕੀ ਕੁਛ ਆਪਣਾ ਸਮਾਨ ਸਮੂਨ ਸਾਰਾ ਭਿੱਜ ਗਿਆ?
ਕੁਛ ਨਹੀਂ, ਕੁਛ ਨਹੀਂ ਆਵੇ, ਕਮਰਾ ਡਿੱਗ ਪਿਆ ਵੇ, ਕੁਛ ਨਹੀਂ ਰਿਹਾ ਵੇ।
ਓ ਯਾਰ, ਤੇ ਹੁਣ ਤੁਸੀਂ ਇੱਥੇ ਇੱਥੇ ਹੀ ਰਹਿ ਰਹੇ ਹੋ?
ਹਾਂਜੀ, ਇੱਥੇ ਰਹਿ ਰਹੇ ਹਾਂ।
ਇੱਥੇ ਨਾ ਰਹੋ, ਇ- ਇੱਥੇ ਪਾਣੀ ਨਾਲ ਨਾ ਹੋਰ ਬਿਮਾਰੀਆਂ ਲੱਗਣਗੀਆਂ, ਮੱਛਰਾਂ ਨਾਲ, ਮਲੇਰੀਆ ਮਲੂਰੀਆ।
ਕਿੱਥੇ ਜਾਈਏ ਫਿਰ?
ਆ- ਇਹਨਾਂ ਨੂੰ ਰਹਿਣ ਦਾ ਤਾਂ ਕਿਤੇ ਭਾਜੀ, ਕਿਤੇ ਗੁਰਦੁਆਰਾ ਸਾਹਿਬ, ਕਿਤੇ ਗੋਬਿੰਦ ਤੁਸੀਂ ਪਿੰਡ ਵਾਲੇ ਆ- ਹੱਥ ਬੰਨੇ ਆ ਜੀ।
ਅਰੇਂਜਮੈਂਟ ਇਹਨਾਂ ਦਾ ਕੀਤਾ ਆ। ਦੇਖੀ ਵੀਰੇ, ਗਿਰਨਾ ਜਾਈ।
ਆਪਦੇ ਘਰਾਂ 'ਚ ਲੈ ਜਾਓ, ਨਹੀਂ ਤਾਂ- ਨਹੀਂ ਤਾਂ ਜੇ ਜੇ ਚੱਲਣਾ ਮੇਰੇ ਨਾਲ ਚੰਡੀਗੜ੍ਹ ਚੱਲ ਪਓ।
ਕੋਈ ਨਹੀਂ, ਕੋਈ ਨਹੀਂ, ਨਹੀਂ ਸਮਾਣੇ ਚੱਲ ਜਾਂਗੇ ਜੀ।
ਨਹੀਂ ਕੋਈ ਨਹੀਂ, ਨਹੀਂ ਮੈਂ ਕਹਿੰਦਾ ਰਹਿਣਾ ਉੱਥੇ ਚੰਡੀਗੜ੍ਹ ਸਾ- ਸਾਡੇ ਕੋਲ ਚੱਲੋ,
ਸਾਡੇ ਨਾਲ ਚੱਲੋ ਉੱਥੇ।
ਠੀਕ ਹੈ ਜੀ, ਠੀਕ।
ਇੱਥੇ ਨਾ ਰਹੋ।
ਨਹੀਂ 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 ਆ ਗਿਆ ਵੇ ਪਕਾ ਕਹਾਣੀ ਪਿਆ ਵੀ ਮੈਂ ਇੱਥੇ ਆ ਵਿਖਾ ਲਿਆ ਮੈਨੂੰ।
ਉਹ ਬ- ਛੋਟੇ ਬੱਚੇ ਤਾਂ ਨਹੀਂ ਹੈਗੇ?
ਇਹਨਾਂ ਦੇ ਹਾਂ, ਮੈਨੂੰ ਵਿਖਾ ਲਿਓ, ਮੈਨੂੰ ਵਿਖਾ ਲਿਓ।
ਦੋ ਵੀ ਸੁੰਦਰ ਵੀਰੇ।
ਹਾਂ, ਮੈਨੂੰ ਕਰੇ ਆਇਓ ਗਾਲ।
ਇਹਦਾ ਆ ਪੰਜਾਹ ਹਜ਼ਾਰ ਰੁਪਇਆ, ਕੋਈ ਨਹੀਂ, ਘਰ ਬਣਨਗੇ।
ਤੁਸੀਂ ਘਰ ਬਣਾਉਣਾ ਆ। ਬੀਬੀ, ਸਾਡੀ ਟੀਮ ਦਾ ਨੰਬਰ ਤੁਹਾਡੇ ਲੈ ਚੱਲੇ ਆ। ਸਿਰਫ ਤੁਹਾਨੂੰ ਅਜੇ ਅਸੀਂ ਆਏ ਆ ਮਿਲਣ ਤਾਂ ਦੇ ਕੇ ਚੱਲੇ, ਕੋਈ ਹੋਰ ਲੋੜ ਆ ਤਾਂ ਵੀ ਤੁਹਾਡੇ ਨਾਲ ਖੜੇ ਆ, ਠੀਕ ਹੈ?
ਸ਼ੁਰੂਆਤ ਹੈ ਪਾਣੀ
ਬੀਬੀ, ਇਹ ਤਾਂ ਸ਼ੁਰੂਆਤ ਹੈ, ਤੁਸੀਂ ਘਰ ਦਾ ਕੰਮ ਸ਼ੁਰੂ ਕਰੋ, ਤੁਹਾਡੇ ਨਾਲ ਖੜੇ ਆ।
ਕਾਕਾ ਮੇਰਾ ਹੈਂਡੀਕੈਪ ਇੱਥੇ ਵਿਖਾਇਓ, ਲਿਆਇਓ। ਹਾਂ ਕਾਕਾ, ਅੰਮਾ ਨੂੰ ਵਿਖਾ ਕਰਿਓਗਾ। ਬੇਟਾ ਕਿੱਥੇ ਇਹਨਾਂ ਦਾ?
ਤੁਸੀਂ ਤੁਸੀਂ ਇੱਥੇ
ਇਹ ਹੁੰਦੀ ਹੈ ਜੀ ਸੇਵਾ, ਕਿਉਂਕਿ ਬਾਈ ਜ਼ੀਰੋ ਪੱਧਰ ਤੇ ਜਾ ਕੇ, ਕਿਉਂਕਿ ਹੁਣ ਤੱਕ ਜਿਹੜਾ ਇਹਨਾਂ ਨੇ ਦੱਸਿਆ ਵੀ ਮੋਟਾ ਮੋਟਾ ਦੱਸਿਆ ਵੀ ਅਸੀਂ ਦੋ ਕਰੋੜ ਰੁਪਈਆ ਵੰਡਤਾ, ਬਾਕੀ ਜਿੰਨ ਜਿੰਨਾ ਵੀ ਸਾਡੇ ਤੋਂ ਹੋ ਸਕਦਾ ਵੱਧ ਤੋਂ ਵੱਧ ਕਰਾਂਗੇ ਬਈ, ਮਨਕੀਰਤ ਔਲਖ ਨੇ ਇਹ ਕਿਹਾ ਗਿਆ। ਪਰ ਲੇਕਿਨ ਪੰਜ ਕਰੋੜ ਰੁਪਈਆ ਤੇ ਸੌ ਟਰੈਕਟਰ ਆਪਣੇ ਵੱਲੋਂ ਦੇਣਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਅੱਜ ਤੱਕ ਕੋਈ ਲੀਡਰ ਨੇ ਕਿਸੇ ਅੱਜ ਤੱਕ ਹੜ੍ਹ ਪੀੜਤ ਲੋਕ, ਪਹਿਲਾਂ ਵੀ ਬਥੇਰੇ ਹੜ੍ਹ ਆਏ ਆ, ਕਿਸੇ ਨੂੰ ਇਸ ਲੋਟ ਪੈਸੇ ਅੱਜ ਤੱਕ ਵੰਡੇ ਆ ਤਾਂ ਜ਼ਰੂਰ ਕਮੈਂਟ ਕਰੋ ਵੀ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ।